ਸਵਾਲ ਹੈ ਬੜਾ ਵੱਡਾ ਇੱਕ, ਸਾਡੇ ਜ਼ਿਲ੍ਹੇ ਦੇ ਵਿੱਚ ਕੋਈ ਹੋਰ ਵਿਅਕਤੀ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਬਣਨ ਦੇ ਕਾਬਿਲ ਨਹੀਂ ਸੀ। ਬਾਹਰੀ ਪੰਜਾਬ ਦੇ ਵੀ, ਬਾਹਰੀ ਯੂਪੀ ਤੋਂ ਵੀ ਲਗਾ ਦਿੱਤੇ, ਰਾਜਸਥਾਨ ਤੋਂ ਵੀ ਲਗਾ ਦਿੱਤੇ, ਦਿੱਲੀ ਦੇ ਵੀ ਲੱਗ ਗਏ। ਵੀ ਰਾਜ ਸਭਾ ਸਦੱਸਿਆ ਤੁਸੀਂ ਮਨੋਨੀਤ ਕਰੋ ਤੇ ਤੁਹਾਨੂੰ ਕਿਸੇ ਪੰਜਾਬੀ ਦੀ ਜ਼ਰੂਰਤ ਨਹੀਂ। ਜ਼ਿਲ੍ਹਾ ਪ੍ਰਧਾਨ ਜ਼ਿਲ੍ਹੇ ਲੈਵਲ ਤੇ ਜੇ ਤੁਸੀਂ ਕਿਸੇ ਦੀ ਅਪਾਇੰਟਮੈਂਟ ਕਰੋ ਜ਼ਿਲ੍ਹਾ ਪ੍ਰਧਾਨ ਦੀ, ਤੇ ਤੁਹਾਨੂੰ ਜ਼ਿਲ੍ਹੇ ਦੇ ਕਿਸੇ ਵਿਅਕਤੀ ਨੂੰ ਉਸ ਕਾਬਿਲ ਨਹੀਂ ਸਮਝਦੇ।
ਆਮ ਆਦਮੀ ਪਾਰਟੀ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਜਿਹੜੇ ਨੇ ਉਹ ਬਦਲੇ ਗਏ ਨੇ, ਜਿਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਪਠਾਨਕੋਟ ਦੀ ਤਾਂ ਪਠਾਨਕੋਟ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਲਗਾਉਣ ਨੂੰ ਲੈ ਕੇ ਰਾਜਨੀਤੀ ਗਰਮਾਂਦੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਭਾਜਪਾ ਦੇ ਪ੍ਰਵਕਤਾ ਯੋਗੇਸ਼ ਠਾਕੁਰ ਹੋਣਾਂ ਵੱਲੋਂ ਮੁੱਦਾ ਚੱਕਿਆ ਗਿਆ ਕਿ ਜਿਹੜੇ ਜ਼ਿਲ੍ਹਾ ਪ੍ਰਧਾਨ ਪਠਾਨਕੋਟ ਦੇ ਲਗਾਏ ਗਏ ਨੇ ਅਮਨਦੀਪ ਸੰਧੂ, ਉਹਨਾਂ ਦਾ ਜਿਹੜਾ ਰਿਹਾਇਸ਼ੀ ਐਡਰੈਸ ਹੈਗਾ ਉਹ ਅੰਮ੍ਰਿਤਸਰ ਦਾ ਹੈਗਾ। ਉਹਨਾਂ ਵੱਲੋਂ ਆਧਾਰ ਕਾਰਡ ਇੱਕ ਸ਼ੇਅਰ ਕਰਕੇ ਪੋਸਟ ਜਿਹੜੀ ਹੈ ਉਹ ਸੋਸ਼ਲ ਮੀਡੀਆ ਉੱਪਰ ਪਾਈ ਗਈ ਹੈ ਤੇ ਆਮ ਆਦਮੀ ਪਾਰਟੀ ਅੱਗੇ ਸਵਾਲ ਕੀਤੇ ਗਏ ਨੇ ਕਿ ਆਪ ਪਠਾਨਕੋਟ ਦੇ ਵਿੱਚ ਕੋਈ ਅਹ, ਜਿਹੜਾ ਕੈਪੇਬਲ ਵਿਅਕਤੀ ਨਹੀਂ ਸੀਗਾ ਜਿਸ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਜਾ ਸਕਦਾ ਸੀਗਾ। ਆਓ ਸੁਣਦੇ ਹਾਂ ਕੀ ਕਹਿਣਾ ਯੋਗੇਸ਼ ਠਾਕੁਰ ਹੋਣਾਂ ਦਾ ਇਸ ਫੇਰ ਬਦਲ ਨੂੰ ਲੈ ਕੇ।
ਹਾਂਜੀ ਯੋਗੇਸ਼ ਜੀ, ਤੁਹਾਨੂੰ ਲੱਗਾ ਸੋਸ਼ਲ ਮੀਡੀਆ ਤੇ ਪੋਸਟ ਵੀ ਪਾਈ ਗਈ ਹੈ ਕਿ ਬੜਾ ਵੱਡਾ ਫੇਰ ਬਦਲ ਜਿਹੜਾ ਆਮ ਆਦਮੀ ਪਾਰਟੀ ਦੇ ਦੇਖਣ ਨੂੰ ਮਿਲਿਆ ਤੇ ਇੱਕ ਤੁਹਾਡੇ ਵੱਲੋਂ ਪੋਸਟ ਪਾਈ ਗਈ ਹੈ, ਕੀ ਹੈਗਾ ਉਹਦੇ ਮਾਇਨੇ ਕੀ?
ਮਾਇਨੇ ਅਹ, ਪਹਿਲੇ ਤੇ ਮੇਰਾ ਮਤਲਬ ਆਮ ਆਦਮੀ ਪਾਰਟੀ ਦੇ ਜਿਹੜੇ ਨਵੇਂ ਅੰਮ੍ਰਿਤਸਰ ਤੋਂ ਬਣੇ ਆ ਅਮਨਦੀਪ ਸੰਧੂ ਜੀ, ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਬਣਾਉਣ ਦੇ ਉੱਤੇ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਮੁਬਾਰਕਬਾਦ। ਪਰ ਬੜੀ ਹੈਰਾਨਗੀ ਵਾਲੀ ਗੱਲ ਹੈ ਕਿ ਅੰਮ੍ਰਿਤਸਰ ਤੋਂ ਅਹ, ਕਿਸੇ ਨੂੰ ਇਸ ਕਾਬਿਲ ਸਮਝਿਆ ਗਿਆ ਸਾਡੇ ਜ਼ਿਲ੍ਹੇ ਦਾ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣਾਉਣ ਵਾਸਤੇ। ਕੀ ਸਵਾਲ ਹੈ ਬੜਾ ਵੱਡਾ ਇੱਕ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਕੋਈ ਹੋਰ ਵਿਅਕਤੀ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਬਣਨ ਦੇ ਕਾਬਿਲ ਨਹੀਂ ਸੀ? ਇਹ ਬੜਾ ਵੱਡਾ ਇੱਕ ਸਵਾਲ। ਇਹ ਉਹੀ ਗੱਲਾਂ ਨੂੰ ਪ੍ਰੂਵ ਕਰ ਰਿਹਾ ਹੈ ਜਿਹੜੀ ਚਰਚਾਵਾਂ ਦਾ ਜ਼ੋਰ ਕਾਫੀ ਦਿਨਾਂ ਤੋਂ ਪੰਜਾਬ ਦੇ ਵਿੱਚ ਸੀਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਹਰੀ ਵਿਅਕਤੀ, ਬਾਹਰੀ ਪੰਜਾਬ ਦੇ ਵੀ, ਬਾਹਰੀ ਯੂਪੀ ਤੋਂ ਵੀ ਲਗਾ ਦਿੱਤੇ, ਰਾਜਸਥਾਨ ਤੋਂ ਵੀ ਲਗਾ ਦਿੱਤੇ, ਦਿੱਲੀ ਦੇ ਵੀ ਲੱਗ ਗਏ, ਤੇ ਸਾਡੇ ਪੰਜਾਬੀ ਜਿਹੜੇ ਹੈ ਉਹ ਕਿੱਥੇ ਜਾਣਗੇ? ਇਹਦਾ ਮਕਸਦ ਕੀ ਹੈ? ਬਸ ਇਹੀ ਅਹ, ਮੇਰਾ ਅਹ, ਤੁਹਾਡੇ ਮਾਧਿਅਮ ਰਾਹੀਂ ਇੱਕ ਬੜਾ ਵੱਡਾ ਸਵਾਲ ਹੈ ਵੀ ਰਾਜ ਸਭਾ ਸਦੱਸਿਆ ਤੁਸੀਂ ਮਨੋਨੀਤ ਕਰੋ ਤੇ ਤੁਹਾਨੂੰ ਕਿਸੇ ਪੰਜਾਬੀ ਦੀ ਜ਼ਰੂਰਤ ਨਹੀਂ। ਜ਼ਿਲ੍ਹਾ ਪ੍ਰਧਾਨ ਜ਼ਿਲ੍ਹੇ ਲੈਵਲ ਤੇ ਜੇ ਤੁਸੀਂ ਕਿਸੇ ਦੀ ਅਪਾਇੰਟਮੈਂਟ ਕਰੋ ਜ਼ਿਲ੍ਹਾ ਪ੍ਰਧਾਨ ਦੀ, ਤੇ ਤੁਹਾਨੂੰ ਜ਼ਿਲ੍ਹੇ ਦੇ ਕਿਸੇ ਵਿਅਕਤੀ ਨੂੰ ਉਸ ਕਾਬਿਲ ਨਹੀਂ ਸਮਝਦੇ।
ਤੇ ਫਿਰ ਤੁਸੀਂ ਪੰਜਾਬ 'ਚ ਕਰ ਕੀ ਰਹੇ ਹੋ? ਫਿਰ ਉਹ ਵਿਅਕਤੀ ਜਿਹੜੇ ਬੁਰੀ ਤਰ੍ਹਾਂ ਨਕਾਰੇ ਗਏ ਜਨਤਾ ਦੁਆਰਾ, ਜਿਹੜਾ ਇਹ ਅਭਿਮਾਨੀ ਸੀ, ਜਿਹੜੇ ਉਹ ਮੁਹਿੰਮ ਚਲਾ ਰਹੇ ਹੈ ਜਿਹੜੇ ਕਰਪਸ਼ਨ ਦੇ ਵਿੱਚ ਸਰ ਤੋਂ ਲੈ ਕੇ ਪਾਂਵ ਤੱਕ ਆਪ ਇਨਵੋਲਵ ਹੈ ਤੇ ਕਰਪਸ਼ਨ ਦੇ ਵਿੱਚ ਬੇਲ ਦੇ ਉੱਤੇ ਉਹ ਕਰਪਸ਼ਨ ਫ੍ਰੀ ਦੀਆਂ, ਭ੍ਰਸ਼ਟਾਚਾਰ ਦੇ ਅਗੇਂਸਟ ਮੁਹਿੰਮ ਦੀਆਂ ਗੱਲਾਂ ਕਰ ਰਹੇ ਹੈ। ਇਹ ਵੀ ਇੱਕ ਬੜਾ ਵੱਡਾ ਸਵਾਲ ਹੈ। ਸਾਡੀ ਪੰਜਾਬ ਦੀ ਜਨਤਾ ਆਉਣ ਵਾਲੇ ਸਮੇਂ 'ਚ ਪੁੱਛੇਗੀ। ਜਨਤਾ ਦੇਖ ਰਹੀ ਹੈ ਕਾਫੀ ਕੁਝ, ਸਮੇਂ ਬੜੀ ਤੇਜ਼ੀ ਨਾਲ ਨਿਕਲ ਗਿਆ। ਹੁਣ ਹੜਬੜਾਹਟ ਹੈ ਇਹਨਾਂ ਨੂੰ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਜਨਤਾ ਇਹਨਾਂ ਨੂੰ ਜਵਾਬ ਵੀ ਦੇਗੀ। ਤੇ ਤੁਹਾਡੇ ਮਾਧਿਅਮ ਰਾਹੀਂ ਅੱਜ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਦਿਆਂ ਕਿ ਆਉਣ ਵਾਲਾ ਸਮੇਂ ਦੋ ਹਜ਼ਾਰ ਸਤਾਈ ਦਾ ਭਾਰਤੀ ਜਨਤਾ ਪਾਰਟੀ ਦਾ, ਲੋਕਾਂ ਦਾ ਪੂਰਨ ਰੂਪ ਦੇ ਉੱਤੇ ਵਿਸ਼ਵਾਸ ਹੈ। ਲੋਕਾਂ ਨੇ ਸਾਰੀਆਂ ਪਾਰਟੀਆਂ ਦੇਖ ਲਈਆਂ। ਜੇ ਪੰਜਾਬ ਨੂੰ ਲੀਹ ਦੇ ਉੱਤੇ ਕੋਈ ਵਿਕਾਸ ਦੀ ਲੀਹ ਦੇ ਉੱਤੇ ਖੁਸ਼ਹਾਲੀ ਵਾਸਤੇ ਕੋਈ ਲੈ ਕੇ ਜਾਏਗਾ, ਤਰੱਕੀ ਦੀ ਰਾਹ ਤੇ ਲੈ ਕੇ ਜਾਏਗਾ, ਤੇ ਸਿਰਫ ਤੇ ਸਿਰਫ ਭਾਰਤੀ ਜਨਤਾ ਪਾਰਟੀ ਦਾ ਨੇਤਰਤਵ ਹੀ ਹੈ। ਧੰਨਵਾਦ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.